ਕਿਸੇ ਦਾ ਪਿੰਡ ਦੇ ਠੇਕੇ ਦੇ ਕੋਲ ਦੋਨੇ ਖੜੇ ਸੀ ਇਸੇ ਦੌਰਾਨ ਹੀ ਪਿੰਡ ਦੇ ਦੋ ਲੜਕੇ ਜਸ਼ਨਪ੍ਰੀਤ ਸਿੰਘ ਅਤੇ ਅਮਰਪਾਲ ਸਿੰਘ ਦੇ ਆ ਕੇ ਆਪਣੇ ਜਿਹੜੇ ਦਸਤੀ ਇਤਿਆਰਾਂ ਦੇ ਨਾਲ ਉਹਦੇ ਲੜਕੇ ਹਰਪ੍ਰੀਤ ਸਿੰਘ ਤੇ ਹਮਲਾ ਕਰਤਾ ਸ਼ਗਵੰਦਰ ਸਿੰਘ ਵਾਸੀ ਪਿੰਡ ਨੂੰੜਿਆਲੀ ਦੇ ਐਸ ਐਚ ਓ ਸਦਰ ਇੰਸਪੈਕਟਰ ਐਕਸਪਾਲ ਸਿੰਘ ਦੇ ਪਾਸ ਆਪਣਾ ਬਿਆਨ ਤਾਹਰੀਰ ਕਰਾਇਆ ਤੇ ਮਿਤੀ 45 24 ਨੂੰ ਉਹ ਸ਼ਾਮ ਨੂੰ ਕਰੀਬ 8 ਵਜੇ ਉਹ ਤੇ ਉਹਦਾ ਲੜਕਾ ਹਰਪ੍ਰੀਤ ਸਿੰਘ ਪਿੰਡ ਦੇ ਠੇਕੇ ਦੇ ਕੋਲ ਦੋਨੇ ਖੜੇ ਸੀ ਇਸੇ ਦੌਰਾਨ ਹੀ ਪਿੰਡ ਦੇ ਦੋ ਲੜਕੇ ਜਸ਼ਨਪ੍ਰੀਤ ਸਿੰਘ ਅਤੇ ਅਮਰਪਾਲ ਸਿੰਘ ਦੇ ਆ ਕੇ ਆਪਣੇ ਜਿਹੜੇ ਦਸਤੀ ਹਥਿਆਰਾਂ ਦੇ ਨਾਲ ਉਸਦੇ ਲੜਕੇ ਹਰਪ੍ਰੀਤ ਸਿੰਘ ਤੇ ਹਮਲਾ ਕਰਤਾ ਅਤੇ ਉਹਦੇ ਤੇ ਉਹਦੇ ਤੇ ਉਹਨੂੰ ਕਾਫੀ ਵਾਰ ਕੀਤੇ ਜਨਾਕਰ ਦੇ ਨਾਲ ਉਹਦੀ ਹੈ ਜਿਹੜੀ ਮੌਕੇ ਤੇ ਇਲਾਜ ਲਈ ਜੇ ਲੈ ਕੇ ਆ ਰਹੇ ਸੀ ਰਸਤੇ ਵਿੱਚ ਉਹਦੀ ਮੌਤ ਹੋ ਗਈ ਤੇ ਉਸ ਦੇ ਵਿਅੰਗ ਤੇ ਜਿਹੜਾ ਹੈਗਾ ਪਹਿਲੇ ਦੋਸ਼ੀਆਂ ਜਸ਼ਨਪ੍ਰੀਤ ਅੰਮ੍ਰਿਤਪਾਲ ਸਿੰਘ ਅਤੇ ਜ਼ਸਕੋਰ ਸਿੰਘ ਦੇ ਖਿਲਾਫ ਮੁਕੱਦਮਾ ਅਧੀਨ ਤਾਰਾ 302 34 ਤੇ 120 20 ਆਪੀਸੀ ਤਹਿਤ ਦਰਜ ਕੀਤਾ ਗਿਆ ਆ ਆਪੀ ਸਿੰਘ ਦਾ ਕਤਲ ਕਰਨ ਤੋਂ ਪਹਿਲਾਂ ਜਿਹੜੇ ਦੋਸ਼ੀ ਐ ਉਹ ਮੌਕੇ ਤੋਂ ਫਰਾਰ ਹੋ ਗਏ ਸੀ ਜੋ ਮਿਤੀ 35 24 ਦੇ ਜਿਹੜਾ ਹੈਗਾ ਐਸ ਐਚਓ ਸਦਰ ਇਨਸਪੈਕਟਰ ਰਿਪੋਰਟ ਚ ਦੇ ਜ ਮਾਨਯੋਗ ਐਸ ਐਸ ਪੀ ਸਾਹਿਬ ਸ੍ਰੀ ਭਾਗੀਰਾ ਸਿੰਘ ਮੀਨਾ ਜੀ ਆਈ ਪੀ ਐਸ ਦੀ ਅਗਵਾਈ ਅੰਦਰ ਸਾਥੇ ਅਤੇ ਐਸ ਪੀ ਡੀ ਸਾਹਿਬ ਸ੍ਰੀ ਮੁਖਸਰ ਸਾਹਿਬ ਦੀ ਹਾਜ਼ਰਤਾ ਤੇ ਜਿਹੜਾ ਡਿਊਟੀ ਕਰਦੇ ਹੋਏ ਸਖਤ ਨਿਯੰਤਰਣ ਕਰਕੇ ਜਿਹੜਾ ਬਹੁਤ ਵਧੀਆ ਜਿਹੜੀ ਡਿਊਟੀ ਕਰਦੇ ਹੋਏ ਦੋਸ਼ੀਆਂ ਨੂੰ ਜਿਹੜਾ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਇੱਕ ਦੋਸ਼ੀ ਦੀ ਭਾਲ جاری ਆ ਤੇ ਜਿਹਨੂੰ ਜਲਦੀ ਜਿਹੜਾ ਗ੍ਰਿਫਤਾਰ ਕਰਨਾ ਹੈਗਾ ਜਾਊਗਾ ਜਿਹੜੇ ਦੋ ਦੋਸ਼ੀ ਗ੍ਰਿਫਤਾਰ ਕੀਤੇ ਗਏ ਆ ਉਹਨਾਂ ਕੋਲੋਂ ਜਿਹੜੇ ਇਹਨਾਂ ਨੇ ਮੌਕੇ 'ਵਾਰ ਦਾਤੇ ਹਥਿਆਰ ਵਰਤੇ ਸੀ ਉਹ ਬਰਾਮਦ ਕਰਾ ਲਿਆ ਤੇ ਦੋਸ਼ੀ ਜਿਹੜੇ ਹੈਗੇ ਆ ਇਸ ਵਕਤ ਉਹ ਸਰਮਾਨਦੇ ਆ ਇਹਨਾਂ ਦੀ ਜਿਹੜੀ ਹੈ ਲਾਹ ਮਰਤਕ ਦੇ ਪਤਾ ਨਹੀਂ ਦੱਸਿਆ ਦੀ ਬਜ਼ਾਰ ਹੁੰਦੇ ਸੀ ਕਿ ਦੋਸ਼ੀਆਂ ਨੇ ਕਿਤੇ ਚੋਰੀ ਕੀਤੀ ਸੀ ਜਿਸ ਦੀ ਇਸ ਦੇ ਲੜਕੇ ਨਿਰਤਿਕ ਹਰਪ੍ਰੀਤ ਸਿੰਘ ਦੇ پاس ਵੀਡੀਓ ਸੀ ਅਤੇ ਡਰਦੇ ਸੀ ਕਿਤੇ ਉਹ ਵੀਡੀਓ ਬਾਹਰ ਨਾ ਕਰ ਦੇ ਇਸੇ ਰੰਜਿਸ਼ ਕਰਕੇ ਉਹਨਾਂ ਨੇ ਉਸ ਦੇ ਲੜਕੇ ਦਾ ਕਤਲ ਕੀਤਾ ਹੋਰ ਕੀ ਲੱਗਿਆ ਇਸੇ ਗਾ ਪਿੰਡ ਦੇ ਛੇਤੇ ਦੇ ਕੋਲ ਬੰਨੇ ਖੜੇ ਸੀ ਇਸੇ ਦੌਰਾਨ ਹੀ ਪਿੰਡ ਦੇ ਦੋ ਲੜਕੇ ਜਸ਼ਨਪ੍ਰੀਤ ਸਿੰਘ ਅਤੇ ਅਮਰਪਾਲ ਸਿੰਘ ਦੇ ਆ ਕੇ ਆਪਣੇ ਜਿਹੜੇ ਦਸਤੀ ਹਥਿਆਰਾਂ ਦੇ ਨਾਲ ਉਹਦੇ ਲੜਕੇ ਹਰਪ੍ਰੀਤ ਸਿੰਘ ਤੇ ਹਮਲਾ ਕਰਤਾ ਸ਼ਗਵੰਦਰ ਸਿੰਘ ਵਾਸੀ ਪਿੰਡ ਰੂੜਿਆ ਵਾਲੀ ਦੇ ਐਸ ਐਚਓ सदर ਇੰਸਪੈਕਟਰ ਐਕਸਪਾਰਸ ਸਿੰਘ ਦੇ ਪਾਸ ਆਪਣਾ ਬਿਆਨ ਦਰਜ ਕਰਾਇਆ ਕਿ ਮਿਤੀ 4524 ਨੂੰ ਉਹ ਸ਼ਾਮ ਨੂੰ ਕਰੀਬ 8 ਵਜੇ ਉਹ ਤੇ ਉਹਦਾ ਲੜਕਾ ਹਰਪ੍ਰੀਤ ਸਿੰਘ ਪਿੰਡ ਦੇ ਠੇਕੇ ਦੇ ਕੋਲ ਦੋਨੇ ਖੜੇ ਸੀ ਇਸੇ ਦੌਰਾਨ ਹੀ ਪਿੰਡ ਦੇ ਦੋ ਲੜਕੇ ਜਸ਼ਨਪ੍ਰੀਤ ਸਿੰਘ ਅਤੇ ਅਮਰਪਾਲ ਸਿੰਘ ਦੇ ਆ ਕੇ ਆਪਣੇ ਜਿਹੜੇ ਦਸਤੀ ਹਥਿਆਰਾਂ ਦੇ ਨਾਲ ਉਸਦੇ ਲੜਕੇ ਆਰਪ੍ਰੀਤ ਸਿੰਘ ਤੇ ਹਮਲਾ ਕਰਤਾ ਅਤੇ ਉਹਦੇ ਤੇ ਉਹਨੂੰ ਕਾਫੀ ਵਾਰ ਕੀਤੇ ਜਿਸ ਨਾਲ ਗਦੇ ਲਾਲ ਉਹਦੀ ਹੈ ਜਿਹੜੀ ਮੌਕੇ ਤੇ ਇਲਾਜ ਲਈ ਜੇ ਲੈ ਕੇ ਆ ਰਹੇ ਸੀ ਰਸਤੇ ਵਿੱਚ ਉਹਦੀ ਮੌਤ ਹੋ ਗਈ ਤੇ ਉਸ ਦੇ ਬਿਆਨ ਤੇ ਜਿਹੜਾ ਹੈਗਾ ਪਹਿਲੇ ਦੋਸ਼ੀਆਂ ਜਸ਼ਨਪ੍ਰੀਤ ਅਮਰਤਪਾਲ ਸਿੰਘ ਅਤੇ ਦਸਕੌਰ ਸਿੰਘ ਦੇ ਖਿਲਾਫ ਮੁਕੱਦਮਾ ਅਧੀਨ ਤਾਰਾ 302 34 ਤੇ 120 बी आईपीਸੀ ਤਹਿਤ ਦਰਜ ਕੀਤਾ ਗਿਆ ਆਰਪੀ ਸਿੰਘ ਦਾ ਕਤਲ ਕਰਨ ਤੋਂ ਉਪਰੰਤ ਜਿਹੜੇ ਦੋਸ਼ੀ ਹੈ ਉਹ ਮੌਕੇ ਤੋਂ ਫਰਾਰ ਹੋ ਗਏ ਸੀ ਜੋ ਮਿਤੀ 30 5 24 ਨੇ ਜਿਹੜਾ ਹੈਗਾ ਐਸ ਐਚਓ ਸਦਰ ਇਨਸਪੈਕਟਰ ਉਪਾਲ ਸਿੰਘ ਦੇ ਮਾਨਯੋਗ ਐਸਐਸਪੀ ਸਾਹਿਬ શ્રી ਭਗਿਰਾ ਸਿੰਘ ਮੀਨਾ ਜੀ ਆਈਪੀਐਸ ਦੀ ਅਗਵਾਈ ਦੇ ਸਹਾਰੇ ਅਤੇ ਐਸਪੀਡੀ ਸਾਹਿਬ શ્રી ਮੁਖਸਰ ਸਾਹਿਬ ਦੀ ਹਦਾਇਤਾਂ ਤੇ ਜਿਹੜਾ ਡਿਊਟੀ ਕਰਦੇ ਹੋਏ ਸਖਤ ਨਿਯੰਤਰਣ ਕਰਕੇ ਜਿਹੜਾ ਬਹੁਤ ਵਧੀਆ ਜਿਹੜੀ ਡਿਊਟੀ ਕਰਦੇ ਹੋਏ ਦੋਸ਼ੀਆਂ ਨੂੰ ਜਿਹੜਾ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਇੱਕ ਦੋਸ਼ੀ ਦੀ ਭਾਲ ਜਾਰੀ ਹੈ ਤੇ ਜਿਹਨੂੰ ਜਲਦੀ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਜਾਊਗਾ ਜਿਹੜੇ ਦੋ ਦੋਸ਼ੀ ਗ੍ਰਿਫਤਾਰ ਕੀਤੇ ਗਏ ਆ ਉਹਨਾਂ ਕੋਲੋਂ ਜਿਹੜੇ ਇਹਨਾਂ ਨੇ ਮੌਕੇ ਦਾਰ ਦੱਸ ਤੇ ਹਥਿਆਰ ਵਰਤੇ ਸੀ ਉਹ ਬਰਾਮਦ ਕਰਾ ਲਿਆ ਤੇ ਦੋਸ਼ੀ ਜਿਹੜੇ ਹੈਗੇ ਆ ਇਸ ਵਕਤ ਪੁੱਛ ਰਿਹਾਣਦੇ ਆ ਇਹਨਾਂ ਦੀ ਜਿਹੜੀ ਲ ਮਰਤਕ ਦੇ ਪਤਾ ਨਹੀਂ ਦੱਸਿਆ ਵੀ ਵਜਾ ਰੋਜੇ ਛੇ ਸੀ ਤੇ ਦੋਸ਼ੀਆ ਨੇ ਕਿਤੇ ਚੋਰੀ ਕੀਤੀ ਸੀ ਜਿਸ ਦੀ ਉਸ ਦੇ ਲੜਕੇ ਨਿਰਤਕ ਹਰਪ੍ਰੀਤ ਸਿੰਘ ਦੇ ਪਾਸ ਵੀਡੀਓ ਸੀ ਅਤੇ ਇਹ ਡਰਦੇ ਸੀ ਕਿਤੇ ਉਹ ਵੀਡੀਓ ਬਾਹਰ ਨਾ ਕਰ ਦੇ ਇਸੇ ਰੰਜਿਸ਼ ਕਰਕੇ ਉਹਨਾਂ ਨੇ ਉਸ ਦੇ ਲੜਕੇ ਦਾ ਕਤਲ ਕੀਤਾ ਹੋਰ ਕੀ ਰਹਿ ਗਿਆ